ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ, ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੀ ਖਡੂਰ ਸਾਹਿਬ ਤੋਂ ਆਪਣਾ ਲੋਕ ਸਭਾ ਦਾ ਉਮੀਦਵਾਰ ਐਲਾਨ ਦਿੱਤਾ ਹੈ। ਵੱਡੇ ਤੇ ਕੱਦਾਵਰ ਅਕਾਲੀ ਆਗੂ ਨੂੰ ਜਿਹੜਾ ਉਮੀਦਵਾਰ ਐਲਾਨਿਆ ਗਿਆ। ਬੀਤੀ ਕੱਲ ਸੁਖਬੀਰ ਸਿੰਘ ਬਾਦਲ ਨੇ ਆਪਣੇ ਟਵਿੱਟਰ ਤੇ ਕਹਿ ਦਿੱਤਾ ਸੀਗਾ, ਸ਼੍ਰੋਮਣੀ ਅਕਾਲੀ ਦਲ ਦੇ ਟਵਿੱਟਰ ਦੇ ਉੱਤੇ, ਕਿ ਖਡੂਰ ਸਾਹਿਬ ਤੋਂ ਉਮੀਦਵਾਰ ਨੂੰ ਜਿਹੜਾ ਹੈ ਉਹ ਫਾਈਨਲ ਕਰ ਲਿਆ ਗਿਆ, ਉਮੀਦਵਾਰ ਦਾ ਐਲਾਨ ਹੋ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਜਿਹੜਾ ਚੋਣ ਮੈਦਾਨ 'ਚ ਉਤਾਰ ਦਿੱਤਾ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਆਖਰੀ ਰਹਿੰਦੇ ਉਮੀਦਵਾਰ ਖਡੂਰ ਸਾਹਿਬ ਤੋਂ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨੂੰ ਉਤਾਰ ਦਿੱਤਾ ਹੈ। ਵਿਰਸਾ ਸਿੰਘ ਵਲਟੋਹਾ ਸੀਨੀਅਰ ਅਕਾਲੀ ਆਗੂ ਨੇ, ਕਈ ਵਾਰ ਦੇ ਵਿਧਾਇਕ ਨੇ, ਸੰਸਦੀ ਸਕੱਤਰ ਰਹੇ ਨੇ, ਤੂਤੀ ਬੋਲਦੀ ਰਹੀ ਆ ਉਹਨਾਂ ਦੀ ਕਿਸੇ ਸਮੇਂ ਤਰਨਤਾਰਨ ਦੇ ਇਲਾਕੇ ਦੇ ਅੰਦਰ, ਮਾਝੇ ਦੇ ਇਲਾਕੇ ਦੇ ਅੰਦਰ। ਅੱਜ ਵੀ ਅਕਾਲੀ ਸਫਾਂ ਤੋਂ ਬਾਹਰ ਜਾ ਕੇ ਵੀ ਉਹਨਾਂ ਦਾ ਕਾਫੀ ਅਸਰ ਰਸੂਖ ਮੰਨਿਆ ਜਾਂਦਾ ਹੈ। ਲਗਾਤਾਰ ਹਲਕਾ ਖੇਮਕਰਨ ਹੋਵੇ, ਨਾਲ ਲੱਗਦੇ ਹਲਕੇ ਹੋਣ, ਉੱਥੇ ਉਹ ਵਿਚਰਦੇ ਨਜ਼ਰ ਆ ਰਹੇ ਸਨ। ਉਮੀਦ ਵੀ ਇਹੀ ਸੀ, ਵਿਕਰਮ ਮਜੀਠੀਆ ਦਾ ਨਾਮ ਬੜੇ ਜ਼ੋਰ ਸ਼ੋਰ ਨਾਲ ਚੱਲਦਾ ਰਿਹਾ, ਪਰ ਵਿਕਰਮ ਮਜੀਠੀਆ ਨੇ ਜਿਹੜੀ ਆ ਚੋਣ ਲੜਨੀ ਮੁਨਾਸਬ ਨਹੀਂ ਸਮਝੀ। ਲੱਗਦਾ ਕਿ ਅਕਾਲੀ ਦਲ ਨੂੰ ਵਿਰਸਾ ਸਿੰਘ ਵਲਟੋਹਾ ਤੇ ਦਾਅ ਲਾਉਣਾ ਪਿਆ, ਜਾਂ ਇਹ ਵੀ ਹੋ ਸਕਦਾ ਹੈ ਕਿ ਅੰਮ੍ਰਿਤਪਾਲ ਦੀ ਐਂਟਰੀ ਦੇ ਕਾਰਨ ਵਿਕਰਮ ਮਜੀਠੀਆ ਨੇ ਪੈਰ ਪਿੱਛੇ ਖਿੱਚ ਲਏ ਹੋਣ ਅਤੇ ਅੰਮ੍ਰਿਤਪਾਲ ਦੇ ਧੜੇ ਦੇ ਨਾਲ ਜਿਹੜੀ ਹੈ ਉਹ ਅਕਾਲੀ ਦਲ ਦੀਆਂ ਗੋਟੀਆਂ ਹਾਲੇ ਫਿੱਟ ਨਾ ਬੈਠੀਆਂ ਹੋਣ, ਤਾਂ ਇੱਕ ਉਪਚਾਰਕ ਤੌਰ ਤੇ ਨਾਮ ਦੇ ਦਿੱਤਾ ਗਿਆ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਸ਼੍ਰੀ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਐਲਾਨ ਦਿੱਤਾ ਹੈ। ਲੋਕ ਸਭਾ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹਲਕਾ ਖਡੂਰ ਸਾਹਿਬ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ। ਅਕਾਲੀ ਦਲ ਨੇ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਇੱਥੇ ਦੱਸ ਦਈਏ ਕਿ ਅਕਾਲੀ ਦਲ ਦੀ ਇੱਕ ਹੀ ਸੀਟ ਰਹਿੰਦੀ ਸੀ ਜਿੱਥੋਂ ਹੁਣ ਤੱਕ ਉਹਨਾਂ ਨੇ ਆਪਣਾ ਉਮੀਦਵਾਰ ਨਹੀਂ ਸੀ ਐਲਾਨਿਆ, ਜਦ ਕਿ ਆਪਣਾ ਆਖਰੀ ਪੱਤਾ ਖੋਲ੍ਹਦਿਆਂ ਹੋਇਆਂ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਤਾਂ ਇਸ ਸਮੇਂ ਵਿਰਸਾ ਸਿੰਘ ਵਲਟੋਹਾ ਦੇ ਚੋਣ ਮੈਦਾਨ 'ਚ ਆਉਣ ਦੇ ਨਾਲ ਜਿਹੜਾ ਅਖਾੜਾ ਪੂਰੀ ਤਰ੍ਹਾਂ ਨਾਲ ਭਖ ਗਿਆ। ਕਾਂਗਰਸ ਦੇ ਉਮੀਦਵਾਰ ਦੀ ਉਡੀਕ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਨੇ ਜਿਹੜਾ ਉਹ ਕੈਬਨਿਟ ਮੰਤਰੀ ਅਤੇ ਪੱਟੀ ਹਲਕੇ ਤੋਂ ਪਾਰਟੀ ਦੇ ਵਿਧਾਇਕ ਲਾਲਜੀਤ ਭੁੱਲਰ ਨੂੰ ਮੈਦਾਨ 'ਚ ਉਤਾਰਿਆ। ਉਹਨਾਂ ਬਾਰੇ ਕਈ ਚਰਚਾਵਾਂ ਚੱਲ ਰਹੀਆਂ ਨੇ, ਉਹ ਹਾਲੇ ਜਿਹੜੀਆਂ ਉਸ ਤਰ੍ਹਾਂ ਨਾਲ ਪੱਕ ਨਹੀਂ ਸਕੀਆਂ। ਉਸ ਤੋਂ ਇਲਾਵਾ ਆ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਮਨਜੀਤ ਸਿੰਘ ਮੰਨਾ ਮੀਆਂਵਿੰਡ ਨੂੰ ਮੈਦਾਨ 'ਚ ਉਤਾਰਿਆ ਗਿਆ ਹੈ ਅਤੇ ਅਕਾਲੀ ਦਲ ਨੇ ਹੁਣ ਵਿਰਸਾ ਸਿੰਘ ਵਲਟੋਹਾ ਨੂੰ ਉਤਾਰ ਦਿੱਤਾ। ਕਾਂਗਰਸ ਦੇ ਕਈ ਨਾਵਾਂ ਦੀ ਚਰਚਾ, ਪਰ ਸਭ ਤੋਂ ਅੱਗੇ ਰਾਣਾ ਗੁਰਜੀਤ ਜਾਂ ਉਹਨਾਂ ਦੇ ਪੁੱਤਰ ਦਾ ਨਾਂ ਜਿਹੜਾ ਉਹ ਅੱਗੇ ਹੋ ਕੇ ਚੱਲ ਰਿਹਾ ਹੈ। ਕੁਲਵੀਰ ਜੀਰਾ ਦਾ ਵੀ ਕਦੇ-ਕਦੇ ਨਾਂ ਆਉਂਦਾ, ਪਰ ਲਗਭਗ ਸੂਚੀ ਦੇ ਵਿੱਚ ਕਿਹਾ ਜਾਂਦਾ ਹੈ ਕਿ ਖਡੂਰ ਸਾਹਿਬ ਤੋਂ ਲੌਕ ਕਰ ਦਿੱਤਾ ਗਿਆ ਰਾਣਾ ਗੁਰਜੀਤ ਉਹਨਾਂ ਦਾ ਨਾਂ ਜਾਂ ਉਹਨਾਂ ਦੇ ਪੁੱਤਰ ਦਾ ਨਾਂ, ਉਹਨਾਂ ਦੇ ਪਰਿਵਾਰ ਚੋਂ ਟਿਕਟ ਦਿੱਤੀ ਜਾਣੀ ਹੈ।
ਤਾਂ ਇਹ ਹੁਣ ਤੱਕ ਦੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵਿਰਸਾ ਸਿੰਘ ਵਲਟੋਹਾ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਆਜ਼ਾਦ ਤੌਰ ਤੇ ਚੋਣ ਲੜਨ ਦਾ ਜਿਹੜਾ ਮਨ ਹੈ ਉਹ ਬਣਾਇਆ ਗਿਆ, ਐਲਾਨ ਕੀਤਾ ਗਿਆ ਹੈ। ਇਸ ਐਲਾਨ ਤੋਂ ਬਾਅਦ ਅਕਾਲੀ ਦਲ ਦੇ ਉਮੀਦਵਾਰ ਦਾ ਆਉਣਾ ਤੇ ਜਿਹੜਾ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਦਾ ਮੈਦਾਨ ਚ ਆਉਣਾ ਤੇ ਅੰਮ੍ਰਿਤਪਾਲ ਦੇ ਮੈਦਾਨ ਚ ਆਉਣ ਦੇ ਨਾਲ ਪੰਥਕ ਵੋਟ ਵਾਹਵਾ ਉਲਝਣ ਚ ਪੈ ਗਈ ਹੈ ਕਿ ਕਿੱਧਰ ਜਾਇਆ ਜਾਵੇ, ਕਿੱਧਰ ਨਾ ਜਾਇਆ ਜਾਵੇ। ਸ਼੍ਰੋਮਣੀ ਅਕਾਲੀ ਦਲ ਸ਼ਾਇਦ ਕੈਂਡੀਡੇਚਰ ਵਾਪਸ ਲੈ ਲੇ ਆਪਣੇ ਉਮੀਦਵਾਰ ਦਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਲੈ ਲਵੇ, ਹਾਲੇ ਜਿਹੀਆਂ ਸਥਿਤੀਆਂ ਨਹੀਂ, ਕਿਉਂਕਿ ਜੇ ਵਾਪਸੀ ਲੈਣਾ ਤਾਂ ਫਿਰ ਵਿਰਸਾ ਸਿੰਘ ਵਲਟੋਹਾ ਨੂੰ ਉਤਾਰਿਆ ਕਿਉਂ ਹੈ? ਇਹ ਵੀ ਇੱਕ ਸਵਾਲ ਹੈ ਕਿ ਤੁਸੀਂ ਸੀਟ ਹੋਲਡ ਕਰੀ ਰੱਖਦੇ। ਪਰ ਮਾਹੌਲ ਦੇ ਉੱਤੇ ਚੀਜ਼ਾਂ ਡਿਪੈਂਡ ਕਰਦੀਆਂ ਨੇ, ਕੀ ਪਤਾ ਵਿਰਸਾ ਸਿੰਘ ਵਲਟੋਹਾ ਖੁਦ ਹੀ ਕਹਿ ਦੇਣ ਕਿ ਭਾਈ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਬੈਠਦਾ। ਇਹ ਸਥਿਤੀਆਂ ਬਣ ਜਾਣ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਦੀ ਤੱਕੜੀ ਵਾਲੇ ਚੋਣ ਨਿਸ਼ਾਨ ਤੇ ਖਡੂਰ ਸਾਹਿਬ ਤੋਂ ਚੋਣ ਮੈਦਾਨ 'ਚ ਉਤਰਨ ਦੇ ਲਈ ਤਿਆਰ ਬਰ ਤਿਆਰ ਹੋ ਗਏ ਨੇ।